लोगों को अक्सर कहते सुना है, जिंदा रहे तो फिर मिलेंगे। लोगों को अक्सर कहते सुना है कि जिंदा रहे तो फिर मिलेंगे, लेकिन इस दिल ने कहा है, मिलते रहे तो जिंदा रहेंगे। ਜਦੋਂ ਮਰਜ਼ੀ ਬੁਲਾ ਲਿਓ, ਮੈਂ ਆਉਂਗਾ। ਜਦੋਂ ਮਰਜ਼ੀ ਮੇਰੀ ਡਿਊਟੀ ਲਾ ਦਿਓ, ਮੈਂ ਆਉਂਗਾ। ਜਿੰਨੀ ਵਾਰੀ ਬੁਲਾਉਂਗੇ, ਮੈਂ ਆਉਂਗਾ, ਕਿਉਂਕਿ ਮੈਂ ਪੰਜਾਬ ਵਾਸਤੇ ਆ ਰਿਹਾ। ਮੇਰਾ ਕੋਈ ਆਪਦਾ ਨਿੱਜੀ ਕੰਮ ਨਹੀਂ। ਮੈਂ ਕੋਈ ਬੱਸਾਂ 'ਚ ਹਿੱਸਾ ਨਹੀਂ ਪਾਉਣਾ, ਮੈਂ ਕੋਈ ਰੇਤੇ ਦੀਆਂ ਖੱਡਾਂ 'ਚ ਹਿੱਸਾ ਨਹੀਂ ਪਾਉਣਾ, ਮੈਂ ਕੋਈ ਨਜਾਇਜ਼ ਕੰਮ ਨਹੀਂ ਕਰਨੇ। ਮੈਂ ਤਾਂ ਪੰਜਾਬ ਦੇ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ। ਉਹਨਾਂ ਦੁੱਖਾਂ ਸੁੱਖਾਂ 'ਚ ਮੈਂ ਹਿੱਸਾ ਪਾਉਂਗਾ, ਵੰਡਾਉਂਗਾ। ਦੁੱਖ ਵੰਡਾਇਆਂ ਨਾਲ ਅੱਧੇ ਰਹਿ ਜਾਂਦੇ ਆ, ਖੁਸ਼ੀਆਂ ਵੰਡਣ ਨਾਲ ਦੁੱਗਣੀਆਂ ਹੋ ਜਾਂਦੀਆਂ। ਅਸੀਂ ਤੁਹਾਡੇ ਦੁੱਖ ਸੁੱਖ 'ਚ ਨਾਲ ਖੜਾਂਗੇ। ਖੜਦੇ ਵੀ ਆਏ ਆ, ਦੋ ਸਾਲ ਹੋ ਗਏ। ਸੋ ਮੈਨੂੰ ਅੱਜ ਬਹੁਤ ਹੌਸਲਾ ਹੋਇਆ ਗੁਰੂ ਕੀ ਨਗਰੀ ਆ ਕੇ, ਤੇ ਮੈਨੂੰ ਚੰਗਾ ਲੱਗਿਆ ਕਿ ਅੱਜ ਇੱਥੋਂ ਸ਼ੁਰੂਆਤ ਹੋਈ ਹੈ। ਮਾਝੇ ਦੀ ਜਿਹੜੀ ਇਹ ਧਰਤੀ ਹੈ, ਅੱਜ ਮਾਝੇ ਤੋਂ ਸ਼ੁਰੂ ਕੀਤਾ ਸੀ। ਕੱਲ ਨੂੰ ਵੀ ਇੱਧਰ ਹੀ ਆ ਮੈਂ, ਦੋ ਤਿੰਨ ਦਿਨ ਇੱਧਰ ਹੀ ਆ। ਸੋ ਜਿੱਥੇ ਕਹੋਗੇ ਉੱਥੇ ਜਾਵਾਂਗੇ, ਡਿਊਟੀ ਲੱਗੂ ਉੱਥੇ ਜਾਵਾਂਗੇ। ਤੇ ਬਸ ਤੁਸੀਂ ਇਸੇ ਤਰ੍ਹਾਂ ਪਿਆਰ ਸਤਿਕਾਰ ਰੱਖਿਓ। ਕਿਸੇ ਨੂੰ ਮੰਦਾ ਨਹੀਂ ਬੋਲਣਾ, ਕਿਸੇ ਦੇ ਘਰ ਮੂਹਰੇ ਜਾ ਕੇ ਚੀਕ ਨਹੀਂ ਮਾਰਨੀ, ਕਿਸੇ ਨੂੰ ਕਮੈਂਟ ਦੇ ਵਿੱਚ ਆਪਾਂ ਮਾੜਾ ਨਹੀਂ ਲਿਖਣਾ। ਉਹਨਾਂ ਉਹ ਤਾਂ ਭਾਲਦੇ ਨੇ, ਉਹ ਤਾਂ ਲੜਾਈ ਭਾਲਦੇ ਫਿਰਦੇ ਆ। ਜਿਹੜਾ ਮਾੜਾ ਪਹਿਲਵਾਨ ਹੁੰਦਾ ਨਾ, ਉਹ ਦੰਦੀਆਂ ਦੁੰਦੀਆਂ ਵੱਢਣ ਲੱਗ ਜਾਂਦਾ ਫਿਰ ਜਦੋਂ ਹਾਰਦਾ ਹੁੰਦਾ ਉਹ। ਸੋ ਇਸ ਕਰਕੇ ਉਹ ਤਾਂ ਹਾਰਦੇ ਨੇ, ਉਹ ਤਾਂ ਹਾਰ ਕੇ ਲੜਾਈ ਭਾਲਦੇ ਨੇ, ਉਹ ਤਾਂ ਉਹ ਤਾਂ ਰੋਂਡ ਪਾਉਣ ਨੂੰ ਫਿਰਦੇ ਆ। ਠੀਕ ਹੈ ਨਾ? ਆਪਾਂ ਕੋਈ ਲੜਨਾ ਨਹੀਂ, ਕਹੇ ਚੰਗਾ ਭਾਈ ਤੂੰ ਸਹੀ ਹੈ, ਬਸ ਇੰਨਾ ਕਹਿ ਦੋ। ਰਿਜ਼ਲਟ ਵਾਲੇ ਦਿਨ ਦੇਖਿਓ ਕਿ ਬਾਈ ਇੰਨਾ ਕਹਿ ਦਿਓ ਨਾਲ ਕਹਿੰਦੇ ਵਿਚਾਰੇ। ਤੁਹਾਨੂੰ ਇਹ ਪੈਸੇ ਦੇਣ ਆਉਣਗੇ, ਇਹਨਾਂ ਕੋਲ ਪੈਸੇ ਬਹੁਤ ਹੈ, ਤੁਹਾਡੇ ਲੁੱਟੇ ਹੋਇਆ। ਤੁਹਾਨੂੰ ਪੈਸੇ ਦੇਣ ਆਉਣਗੇ। ਜਦੋਂ ਪੈਸੇ ਦੇਣ ਆਏ ਅੰਮ੍ਰਿਤਸਰੀਓ, ਮੇਰੀ ਹੱਥ ਬੰਨ ਕੇ ਬੇਨਤੀ ਹੈ, ਜਵਾਬ ਨਾ ਦੇ ਦਿਓ ਕਿਤੇ, ਮਨਾ ਨਹੀਂ ਕਰਨਾ। ਲੱਛਮੀ ਨਹੀਂ ਮੋੜੀ ਦੀ ਹੁੰਦੀ। ਤੁਹਾਡੇ ਹੀ ਨੇ, ਤੁਹਾਡੇ ਹੀ ਨੇ, ਇਹਨਾਂ ਨੇ ਕਿਹੜਾ ਨਰਮਾ ਵੇਚਿਆ। ਬਸ ਪੈਸੇ ਫੜ ਕੇ ਕਹਿ ਦਿਓ ਵੀ ਹਾਂ। ਤੇ ਇੱਕ ਜੂਨ ਨੂੰ ਪੋਲਿੰਗ ਬੂਥ ਵਾਲੇ ਦਿਨ ਝਾੜੂ ਵਾਲਾ ਬਟਨ ਦੱਬ ਕੇ ਕਰ ਦਿਓ ਵੀ ਹਾਂ। ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰ ਦਿਓ, ਬਾਕੀਆਂ ਨੂੰ ਮਾਫ ਹੈ। ਬਹੁਤ ਸਮਝਦਾਰ ਇਲਾਕਾ ਵੀ, ਬਹੁਤ ਸਮਝਦਾਰ ਇਲਾਕਾ ਹੈ, ਬਹੁਤ ਸਮਝਦਾਰ ਇਲਾਕਾ ਹੈ। ਬਹੁਤ ਬਹੁਤ ਧੰਨਵਾਦ। लोगों को अक्सर कहते सुना है, जिंदा रहे तो फिर मिलेंगे। लोगों को अक्सर कहते सुना है कि जिंदा रहे तो फिर मिलेंगे, लेकिन इस दिल ने कहा है, मिलते रहे तो जिंदा रहेंगे। ਜਦੋਂ ਮਰਜ਼ੀ ਬੁਲਾ ਲਿਓ, ਮੈਂ ਆਉਂਗਾ। ਜਦੋਂ ਮਰਜ਼ੀ ਮੇਰੀ ਡਿਊਟੀ ਲਾ ਦਿਓ, ਮੈਂ ਆਉਂਗਾ। ਜਿੰਨੀ ਵਾਰੀ ਬੁਲਾਉਂਗੇ, ਮੈਂ ਆਉਂਗਾ, ਕਿਉਂਕਿ ਮੈਂ ਪੰਜਾਬ ਵਾਸਤੇ ਆ ਰਿਹਾ। ਮੇਰਾ ਕੋਈ ਆਪਦਾ ਨਿੱਜੀ ਕੰਮ ਨਹੀਂ। ਮੈਂ ਕੋਈ ਬੱਸਾਂ 'ਚ ਹਿੱਸਾ ਨਹੀਂ ਪਾਉਣਾ, ਮੈਂ ਕੋਈ ਰੇਤੇ ਦੀਆਂ ਖੱਡਾਂ 'ਚ ਹਿੱਸਾ ਨਹੀਂ ਪਾਉਣਾ, ਮੈਂ ਕੋਈ ਨਜਾਇਜ਼ ਕੰਮ ਨਹੀਂ ਕਰਨੇ। ਮੈਂ ਤਾਂ ਪੰਜਾਬ ਦੇ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ। ਉਹਨਾਂ ਦੁੱਖਾਂ ਸੁੱਖਾਂ 'ਚ ਮੈਂ ਹਿੱਸਾ ਪਾਉਂਗਾ, ਵੰਡਾਉਂਗਾ। ਦੁੱਖ ਵੰਡਾਇਆਂ ਨਾਲ ਅੱਧੇ ਰਹਿ ਜਾਂਦੇ ਆ, ਖੁਸ਼ੀਆਂ ਵੰਡਣ ਨਾਲ ਦੁੱਗਣੀਆਂ ਹੋ ਜਾਂਦੀਆਂ। ਅਸੀਂ ਤੁਹਾਡੇ ਦੁੱਖ ਸੁੱਖ 'ਚ ਨਾਲ ਖੜਾਂਗੇ। ਖੜਦੇ ਵੀ ਆਏ ਆ, ਦੋ ਸਾਲ ਹੋ ਗਏ। ਸੋ ਮੈਨੂੰ ਅੱਜ ਬਹੁਤ ਹੌਸਲਾ ਹੋਇਆ ਗੁਰੂ ਕੀ ਨਗਰੀ ਆ ਕੇ, ਤੇ ਮੈਨੂੰ ਚੰਗਾ ਲੱਗਿਆ ਕਿ ਅੱਜ ਇੱਥੋਂ ਸ਼ੁਰੂਆਤ ਹੋਈ ਹੈ। ਮਾਝੇ ਦੀ ਜਿਹੜੀ ਇਹ ਧਰਤੀ ਹੈ, ਅੱਜ ਮਾਝੇ ਤੋਂ ਸ਼ੁਰੂ ਕੀਤਾ ਸੀ। ਕੱਲ ਨੂੰ ਵੀ ਇੱਧਰ ਹੀ ਆ ਮੈਂ, ਦੋ ਤਿੰਨ ਦਿਨ ਇੱਧਰ ਹੀ ਆ। ਸੋ ਜਿੱਥੇ ਕਹੋਗੇ ਉੱਥੇ ਜਾਵਾਂਗੇ, ਡਿਊਟੀ ਲੱਗੂ ਉੱਥੇ ਜਾਵਾਂਗੇ। ਤੇ ਬਸ ਤੁਸੀਂ ਇਸੇ ਤਰ੍ਹਾਂ ਪਿਆਰ ਸਤਿਕਾਰ ਰੱਖਿਓ। ਕਿਸੇ ਨੂੰ ਮੰਦਾ ਨਹੀਂ ਬੋਲਣਾ, ਕਿਸੇ ਦੇ ਘਰ ਮੂਹਰੇ ਜਾ ਕੇ ਚੀਕ ਨਹੀਂ ਮਾਰਨੀ, ਕਿਸੇ ਨੂੰ ਕਮੈਂਟ ਦੇ ਵਿੱਚ ਆਪਾਂ ਮਾੜਾ ਨਹੀਂ ਲਿਖਣਾ। ਉਹਨਾਂ ਉਹ ਤਾਂ ਭਾਲਦੇ ਨੇ, ਉਹ ਤਾਂ ਲੜਾਈ ਭਾਲਦੇ ਫਿਰਦੇ ਆ। ਜਿਹੜਾ ਮਾੜਾ ਪਹਿਲਵਾਨ ਹੁੰਦਾ ਨਾ, ਉਹ ਦੰਦੀਆਂ ਦੁੰਦੀਆਂ ਵੱਢਣ ਲੱਗ ਜਾਂਦਾ ਫਿਰ ਜਦੋਂ ਹਾਰਦਾ ਹੁੰਦਾ ਉਹ। ਸੋ ਇਸ ਕਰਕੇ ਉਹ ਤਾਂ ਹਾਰਦੇ ਨੇ, ਉਹ ਤਾਂ ਹਾਰ ਕੇ ਲੜਾਈ ਭਾਲਦੇ ਨੇ, ਉਹ ਤਾਂ ਉਹ ਤਾਂ ਰੋਂਡ ਪਾਉਣ ਨੂੰ ਫਿਰਦੇ ਆ। ਠੀਕ ਹੈ ਨਾ? ਆਪਾਂ ਕੋਈ ਲੜਨਾ ਨਹੀਂ, ਕਹੇ ਚੰਗਾ ਭਾਈ ਤੂੰ ਸਹੀ ਹੈ, ਬਸ ਇੰਨਾ ਕਹਿ ਦੋ। ਰਿਜ਼ਲਟ ਵਾਲੇ ਦਿਨ ਦੇਖਿਓ ਕਿ ਬਾਈ ਇੰਨਾ ਕਹਿ ਦਿਓ ਨਾਲ ਕਹਿੰਦੇ ਵਿਚਾਰੇ। ਤੁਹਾਨੂੰ ਇਹ ਪੈਸੇ ਦੇਣ ਆਉਣਗੇ, ਇਹਨਾਂ ਕੋਲ ਪੈਸੇ ਬਹੁਤ ਹੈ, ਤੁਹਾਡੀ ਲੁੱਟੇ ਹੋਇਆ ਹੈ। ਤੁਹਾਨੂੰ ਪੈਸੇ ਦੇਣ ਆਉਣਗੇ। ਜਦੋਂ ਪੈਸੇ ਦੇਣ ਆਏ ਅੰਮ੍ਰਿਤਸਰੀਓ, ਮੇਰੀ ਹੱਥ ਬੰਨ ਕੇ ਬੇਨਤੀ ਹੈ, ਜਵਾਬ ਨਾ ਦੇ ਦਿਓ ਕਿਤੇ, ਮਨਾ ਨਹੀਂ ਕਰਨਾ, ਲੱਛਮੀ ਨਹੀਂ ਮੋੜੀ ਦੀ ਹੁੰਦੀ। ਤੁਹਾਡੇ ਹੀ ਨੇ, ਤੁਹਾਡੇ ਹੀ ਨੇ, ਇਹਨਾਂ ਨੇ ਕਿਹੜਾ ਨਰਮਾ ਵੇਚਿਆ। ਬਸ ਪੈਸੇ ਫੜ ਕੇ ਕਹਿ ਦਿਓ ਵੀ ਹਾਂ ਹਾਂ। ਤੇ ਇੱਕ ਜੂਨ ਨੂੰ ਪੋਲਿੰਗ ਬੂਥ ਵਾਲੇ ਦਿਨ ਝਾੜੂ ਵਾਲਾ ਬਟਨ ਦੱਬ ਕੇ ਕਰ ਦਿਓ ਵੀ ਹਾਂ। ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰ ਦਿਓ, ਬਾਕੀਆਂ ਨੂੰ ਮਾਫ ਹੈ। ਬਹੁਤ ਸਮਝਦਾਰ ਇਲਾਕਾ ਵੀ, ਬਹੁਤ ਸਮਝਦਾਰ ਇਲਾਕਾ, ਬਹੁਤ ਸਮਝਦਾਰ ਇਲਾਕਾ ਹੈ। ਬਹੁਤ ਬਹੁਤ ਧੰਨਵਾਦ।